ਕੱਲ ਨੂੰ 28 ਤਰੀਕ ਨੂੰ ਦਿਨ ਮੰਗਲਵਾਰ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਰੈਲੀ ਹੋ ਰਹੀ ਹੈ ਕੋਟਕਪੂਰਾ ਦਾਣਾ ਮੰਡੀ ਵਿਖੇ ਸ਼ਾਮ ਨੂੰ 3:30 ਵਜੇ ਦੁਪਹਿਰੋਂ ਬਾਅਦ 3:30 ਵਜੇ ਮੇਰੇ ਸਾਰੇ ਹੀ ਸਤਕਾਰਯੋਗ ਸਾਥੀਆਂ ਨੂੰ ਵੋਟਰ ਸਾਹਿਬਾਨਾਂ ਨੂੰ ਕ੍ਰੀਟਕੋਰਟ ਪਾਰਲੀਮੈਂਟ ਹਲਕੇ ਦੇ ਉਹਨਾਂ ਨੂੰ ਬੇਨਤੀ ਹੈ ਕਿ ਉਹ 3:30 ਵਜੇ ਕੋਟਕਪੂਰੇ ਨਵੀਂ ਤਾੜਾ ਮੋਢੀ ਪਹੁੰਚ ਕੇ ਖਰਗੇ ਸਾਹਿਬ ਦੇ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਦੇ ਵਿਚਾਰ ਸੁਣ ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਸ ਵੇਲੇ ਦੇਸ਼ ਵਿੱਚ ਇੱਕੀ ਬੰਦਾ ਕੋਈ ਹੈ ਕਿ ਮੋਦੀ ਸਾਹਿਬ ਨੂੰ 5 ਸਾਲ ਹੋਰ ਦੇਣੇ ਆ ਕਿ ਨਹੀਂ ਦੇਣੇ ਸਾਰਾ ਦੇਸ਼ ਜਾਂ ਤਾਂ ਮੋਦੀ ਦੇ ਹੱਕ ਚ ਵੋਟਿੰਗ ਕਰ ਰਿਹਾ ਤੇ ਜਾਂ ਅਗੇਂਸਟ ਕਰ ਰਿਹਾ ਮੋਦੀ ਦੇ ਜ਼اويه ਪਾਲਸੀਆਂ ਦੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੋਦੀ ਸਾਹਿਬ ਨੂੰ ਸਿਰਫ ਸਿਰਫ ਕਾਂਗਰਸ ਪਾਰਟੀ ਹਰਾ ਸਕਦੀ ਹੈ ਕਿਉਂਕਿ ਅਗਰ ਮੋਦੀ ਸਾਹਿਬ ਨੇ ਜਾਣਾ ਹੈ ਤੇ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਨਾ ਬਰਾਬਰ ਦੀਆਂ ਸੀਟਾਂ ਤੇ ਦੇਸ਼ ਵਿੱਚ 543 ਸੀਟਾਂ ਹਨ 400 ਸੀਟਾਂ ਦੇ ਨੇੜੇ ਤੇ ਬੀਜੇਪੀ ਲੜ ਰਹੀ ਹੈ ਤੇ ਬਾਕੀ ਸੀਟਾਂ ਤੇ ਉਹਨਾਂ ਦੇ ਸਹਿਯੋਗੀ ਸੱਜਣ ਉਵੇਂ ਕਾਂਗਰਸ ਵੀ ਕਰੀਬਨ 400 400 ਸੀਟ ਤੇ ਇਲੈਕਸ਼ਨ ਲੜ ਰਹੀ ਹੈ ਤੇ ਬਾਕੀ ਸੀਟਾਂ ਤੇ ਸਾਡੇ ਸਹਿਯੋਗੀ ਸੱਜਣ ਸੋ ਮੋਦੀ ਸਾਫ ਦਾ ਬਦਲਾਅ ਸਿਰਫ ਸਿਰਫ ਕਾਂਗਰਸ ਪਾਰਟੀ ਹੈ ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੋਟ ਖਰਾਬ ਨਾ ਕਰਿਓ ਵੋਟ ਜੇ ਆਪਾਂ ਖਿਲਾਰ ਕੇ ਪਾਉਣੇ ਕਿਉਂਕਿ ਪਹਿਲੀ ਵਾਰੀ ਹੋਇਆ 28 ਕੈਂਡੀਡੇਟ ਖੜੇ ਆ ਫਰੀਦਕੋਟ ਪਾਰਲੀਮੈਂਟ ਤੋਂ ਕਰੀਬਨ ਤਿੰਨ ਮਸ਼ੀਨਾਂ ਆਉਣ ਗਿਆ ਇੰਨੇ ਕੈਂਡੀਡੇਟ ਇਸ ਕਰਕੇ ਖੜੇ ਆ ਕਿਉਂਕਿ ਏਜੰਸੀਆਂ ਨੇ ਜੋਰ ਲਾਇਆ ਕਿ ਵੱਧ ਤੋਂ ਵੱਧ ਕੈਂਡੀਡੇਟ ਖੜੇ ਕਰਕੇ ਕਿਸਾਨਾਂ ਦੀ ਗਰੀਬ ਮਜ਼ਦੂਰਾਂ ਦੀ ਸਿੱਖ ਕੌਮ ਦੀਆਂ ਵੋਟਾਂ ਮੰਡੀਆਂ ਜਾਣਾ ਪੁੱਛ ਖਿਲਰ ਜਾਣ ਤਾਂ ਕਿ ਮੋਦੀ ਸਾਹਿਬ ਨੂੰ ਫਾਇਦਾ ਹੋ ਜੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਨਿਸ਼ਾਨਾ ਇੱਕ ਰੱਖੀਏ ਕਿ ਆਪਾਂ ਮੋਦੀ ਸਾਹਿਬ ਨੂੰ ਹਰਾਉਣਾ ਹੈ ਕਿਸਾਨੀ ਨੂੰ ਬਚਾਉਣਾ ਹੈ ਅਤੇ ਗਰੀਬਾਂ ਦੇ ਸੰਵਿਧਾਨ ਨੂੰ ਬਚਾਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ ਤੋਂ ਹੱਥ ਬਣ ਕੇ ਬੇਨਤੀ ਹੈ ਵੋਟ ਖਰਾਬ ਨਾ ਕਰਿਓ ਆਸੇ ਪਾਸੇ ਜੇ ਵੋਟ ਪਾਉਂਗੇ ਚਾਹੇ ਕਾਲੀ ਦਲ ਨੂੰ ਤੇ ਖਾਸ ਕਰਕੇ ਕਿਸੇ ਜ਼ਾਤ ਨੂੰ ਤਾਂ ਵੋਟ ਉਸ ਮੋੜ ਦਾ ਫਾਇਦਾ ਸਿੱਧਾ ਮੋਦੀ ਸਾਹਿਬ ਨੂੰ ਜਾਣਾ। ਸੋ ਇਹ ਮੇਰੀ ਸਾਰਿਆਂ ਨੂੰ ਅਰਥ ਬਣ ਕੇ ਬੇਨਤੀ ਹੈ। ਕਈ ਸੱਜਣ ਕਹਿੰਦੇ ਆ ਕਿ ਜੀ ਅਸੀਂ ਆਜ਼ਾਦ ਨੂੰ ਪਾਉਣੀ ਹੈ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਪ੍ਰਧਾਨ ਮੰਤਰੀ ਬਦਲ ਦੀ ਲੜਾਈ ਹੈ। ਇਸ ਵੇਲੇ ਮੋਦੀ ਸਾਹਿਬ ਕਿਸਾਨੀ ਨੂੰ ਗਰੀਬ ਭਾਈਚਾਰੇ ਨੂੰ ਸਾਰਿਆਂ ਨੂੰ ਤੇ ਪੰਜਾਬੀਆਂ ਨੂੰ ਖਰਾਬ ਕਰ ਰਿਹਾ ਹੈ। ਤੇ ਜੇ ਉਹਨਾਂ ਨੂੰ ਬਦਲਣਾ ਹੈ ਤਾਂ ਵੋਟ ਸਹੀ ਥਾਂ ਤੇ ਪਾਓ ਕਾਂਗਰਸ ਪਾਰਟੀ ਜਿਹੜੀ ਬਦਲ ਸਕਦੀ ਹੈ ਜੇ ਕੋਈ ਆਜ਼ਾਦ ਨੂੰ ਵੋਟ ਜਾਂਦੀ ਹੈ ਵੈਸੇ ਤਾਂ ਕਿਸੇ ਨਹੀਂ ਜਿੱਤਣਾ ਨਹੀਂ 1% ਜੇ ਇਹ ਵੀ ਸੋਚ ਲਈਏ ਕਿ ਕੋਈ ਜਿੱਤੂਗਾ ਤੇ ਫਿਰ ਉੱਤੇ ਜਾ ਕੇ ਵੋਟ ਕਿਹਨੂੰ ਪਾਊਗਾ ਮੋਦੀ ਸਾਹਿਬ ਨੂੰ ਪਾਊਗਾ ਕਿ ਕਾਂਗਰਸ ਨੂੰ ਪਾਊਗਾ ਸੋ ਵੋਟ ਖਰਾਬ ਨਾ ਕਰੀਏ ਮੇਰੀ ਬੇਨਤੀ ਹੈ ਅੱਜ ਲੜਾਈ ਹੈ ਮੋਦੀ ਸਾਹਿਬ ਨੂੰ ਲਾਉਣ ਦੀ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਈਏ ਤੇ ਕੱਲ ਦੀ ਰੈਲੀ ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਹਮ ਨੂੰ ਅੱਗੇ ਪਹੁੰਚੋ ਖਰਗੇ ਸਾਹਿਬ ਦੇ ਤੇ ਚੰਨੀ ਸਾਹਿਬ ਦੇ ਵਿਚਾਰ ਸੁਣੋ ਸਾਰਿਆਂ ਦਾ ਮੇਰਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹਾ ਆਜ਼ਾਦ ਮੀਰ ਵਰ ਸਰਜੀਤ ਨੇ ਉਹ ਕਾਫੀ ਵੋਲਟ ਬਣਾ ਚੁੱਕੀ ਨੇ ਫ੍ਰੀ ਕੋਲ ਏਰੀਆ ਦੇ ਵਿੱਚ ਕਿ ਲੱਗਦਾ ਕਿ ਇਹ ਮੌਜੂਦਾ ਪਾਰਟੀਆਂ ਨੂੰ ਟੱਕਰ ਦੇ ਸਕਣ ਕਰਵਾਣਾ ਹੈ ਦੇਖੋ ਮੈਂ ਸਮਝਦਾ ਹਾਂ ਕਿ ਜਿਆਦਾ ਸੋਸ਼ਲ ਮੀਡੀਆ ਤੇ ਅਸਰ ਹੈ ਤੇ ਜਿਹੜੇ ਮਰੇ ਕਈ ਐਨਆਰ ਵੀ ਐਨਆਰ ਆਈ ਵੀਰ ਹੈ ਹਰ ਇੱਕ ਇਲੈਕਸ਼ਨ 'ਚ ਉਹਨਾਂ ਨੂੰ ਇੱਕ ਨਵੀਂ ਜਾਗ ਲੱਗਦੀ ਹੈ ਤੇ ਆਪ ਤਾਂ ਉੱਤੇ ਸੋਖੇ ਬੈਠੇ ਆ ਪੰਜਾਬੀਆਂ ਨੂੰ ਜਿਹੜੇ ਕੇ ਮਗਰ ਬੈਠੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਸੋਚ ਹੁੰਦੀ ਆ ਕਿ ਇਹਨਾਂ ਨੂੰ ਮੜ ਮੋਟਾ ਖਰਾਬ ਕਰੀਏ ਸੋ ਮੈਂ ਸਮਝਦਾ ਇਹ ਜਾਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਤੇ ਜਿਹੜੇ ਪਿਛਲੀ ਵਾਰੀ ਸੋਸ਼ਲ ਮੀਡੀਆ ਤੇ ਬੜੇ ਸਰਗਰਮ ਸੱਜਣ ਸੀ ਜਿਹੜੇ ਆਪ ਦੇ ਮੈਤੀ ਸੀ ਤੇ ਬਦਲਾਅ ਲਿਆਉਣਾ ਚਾਹੁੰਦੇ ਸੀ ਉਹ ਇਸ ਵळे ਆਪ ਤੋਂ ਬੜੀ ਬੁਰੀ ਤਰ੍ਹਾਂ ਨਾਰਾਜ਼ ਹੈ ਉਹ ਸਾਰੇ ਇਸ ਵळे ਨਵਾਂ ਰਾਲਾ ਪੁਰੇ ਆ ਤੇ ਮੈਂ ਸਮਝਦਾ ਇਹ ਸਭ ਉਹਨਾਂ ਦੀ ਇਹ ਹਿੰਮਤ ਹੈ ਜਿਹੜਾ ਸੋਸ਼ਲ ਮੀਡੀਆ ਤੇ ਇਹ ਉਹ ਗੱਲ ਚਲਾ ਰਹੇ ਇੱਕ ਤਰ੍ਹਾਂ ਕਿ ਤੇ ਰਵਾਇਤੀ ਪਾਰਟੀਆਂ ਤੁਸੀਂ ਮਸਲ ਪਾਵੇਗੇ ਚੀਜ਼ ਦਾ ਜੇਕਰ ਆਵਾਮ ਆਪੀ ਪਾਰਟੀ ਦਾ ਰੋਖਦਰ ਹੁੰਦਾ ਲੋਕਾਂ ਦਾ ਸਾਹ ਵੀ ਦਲੇ ਪਾਸੇ ਤੇ ਪ੍ਰਵਤੀ ਪਾਰਟੀ ਨੇ ਫਲ ਪਾਵੇਗਾ ਚੀਜ਼ ਦੇਖੋ ਸਭ ਤੋਂ ਜ਼ਿਆਦਾ ਮੈਂ ਸਮਝਦਾ ਆਮ ਆਦਮੀ ਪਾਰਟੀ ਨੂੰ ਫਰਕ ਪੈ ਰਿਹਾ 2 ਨੰਬਰ ਤੇ ਕਿਉਂਕਿ ਇਹ ਥੋੜੀ ਜੀ ਪੰਥਕ ਗੱਲ ਹੈ ਇਸ ਕਰਕੇ ਅਕਾਲੀ ਦਲ ਨੂੰ ਵੀ ਕਾਫੀ ਕੋਰਾ ਲੱਗੇਗਾ ਹਾਂ ਕੁਝ ਪਰਸੈਂਟ ਕਾਂਗਰਸ ਨੂੰ ਲੱਗ ਸਕਦਾ ਪਰ ਜਿਆਦਾ ਵੱਡਾ ਹਿੱਸਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੂੰ ਲੱਗੇ ਮੈਂ বুঝ ਗਏ ਜੀ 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 ਕਰ ਰਹੇ ਹਾਂ ਕੋਈ ਗੱਲ ਖੜਾ ਲਾ ਦੇ ਚਲੋ